ਮੋਗਾ ਦੇ ਸੀਆਈਏ ਸਟਾਫ ਅਤੇ ਆਪਕਾਰੀ ਵਿਭਾਗ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਵਿਭਾਗ ਨੇ ਦੇਸੀ ਸ਼ਰਾਬ ਦਾ ਇੱਕ ਟਰੱਕ ਫੜਿਆ ਹੈ। ਟਰੱਕ ਵਿੱਚ ਦੇਸੀ ਸ਼ਰਾਬ ਦੀਆਂ ਤਕਰੀਬਨ 1000 ਪੇਟੀਆਂ ਸਨ। ਟਰੱਕ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹੈ। ਪੁਲਿਸ ਨੇ ਫਿਲਹਾਲ ਸ਼ਰਾਬ ਨੂੰ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅੱਜ ਜੀ ਦਰਨਗੈਤੇ ਸੀ ਬਸ ਸਾਡਾ ਮਹਿਣਾ ਮਜੂਸੀ ਨਾਲ ਆਵਗਰੀ ਸਟਾਫ ਸੀ ਨਾਲ ਸਾਡਾ ਸਟਾਫ ਸੀ ਸੀ ਸਟਾਫ ਮਗਰ ਤਾਂ ਖਲੋ ਇੱਕ ਖਾਰਮ ਕੋਰ ਨਿਆਗਤ ਲਾ ਦਿੱਤੀ ਕਿ ਕੈਂਟਰ ਨੰਬਰ 32 ਚ ਚਲਿਆ ਚ 9901 ਸ਼ਰਾਬ ਨਾਲ ਲੱਧਿਆ ਹੋਇਆ ਗੁਰੂਕੁਲ ਸਕੂਲ ਦੇ ਅਗਲੇ ਪਾਸੇ ਖੜਾ ਹੈ ਭਾਬਾ ਜਦ ਚੱਕੀ ਤਦੋ ਸ਼ਰਾਬ ਦਾ ਮੈਂ ਕਿੰਨੀ ਪੇਟੀ ਬਰਾਮਦ ਹੋਈ ਹੈ ਕਰੀਬ 1000 ਰੁਪਏ ਦੀ ਕਿਹੜਾ ਮਾਰਕ ਹੈ ਜੀ ਇਹ ਇਹ ਸੌਫੀ ਜੀ ਤੁਸੀਂ ਕਿੱਥੋਂ ਆਈ ਕਿੱਥੋਂ ਆਈ ਆਈ ਤਾਂ ਜੀ ਹਰ ਬੰਦੇ ਦੀ ਤਲਾਸ਼ ਜਰੀ ਹੈ ਜੇ ਤੁਸੀਂ ਜੋ ਵੀ ਆਉਣਗੇ ਉਹ ਆਪਣੇ ਦੱਸੋ ਕਿ ਕਿੱਥੋਂ ਆਉਗੇ ਮਾਮਲਾ ਬਰਜ ਕੀਤਾ ਗਿਆ ਜੀ ਕਿੰਨੇ ਬੰਦੇ ਆਪਾਂ ਮਾਮਲੇ ਤਪਤੀ ਜਰੀ ਜਿੰਨੇ ਹੋਏ ਜੀ 5 4 2 1 900 ਨੂੰ ਖਲਾਫ ਹੋਗਾ ਮੋਗਾ ਤੋਂ ਬਿੱਟੂ ਪੂਰਪਰੀ ਰਿਪੋਰਟ ਪੰਜਾਬ ਟੂਡੇ